ਸਟੇਟ ਪਾਸ ਬੇਰੁਜ਼ਗਾਰ ਡੀਪੀਈ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਰਨਾਲਾ ਕੈਂਚੀਆਂ ਸੰਗਰੂਰ ਵਿੱਚ ਧਰਨਾ ਦਿੱਤਾ ਗਿਆ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਗੱਲਬਾਤ ਕਰਦਿਆਂ ਅਧਿਆਪਕਾਂ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ, ਪਰ ਅਜੇ ਤੱਕ ਉਹਨਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਗਈ। ਉਹਨਾਂ ਵੱਲੋਂ ਕਈ ਵਾਰ ਸਿੱਖਿਆ ਮੰਤਰੀ ਨੂੰ ਵੀ ਮਿਲਿਆ ਗਿਆ, ਪਰ ਉਹਨਾਂ ਨੇ ਉਹਨਾਂ ਦੀ ਕੋਈ ਮੰਗ ਪੂਰੀ ਨਹੀਂ ਕੀਤੀ। ਜਿੱਥੇ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਅਧਿਆਪਕਾਂ ਨੂੰ ਪਾਣੀ ਦੀਆਂ ਟੈਂਕੀਆਂ ਤੇ ਨਹੀਂ ਚੜ੍ਹਨ ਦੇਵਾਂਗੇ, ਪਰ ਅੱਜ ਵੀ ਅਧਿਆਪਕ ਪਾਣੀ ਦੀਆਂ ਟੈਂਕੀਆਂ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ, ਪਰ ਅਧਿਆਪਕਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਅੱਜ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ।
ਕੀ ਨਾਮ ਹੈ ਸਰ ਆਪਣਾ ਜੀ?
ਜਗਸੀਰ ਸਿੰਘ ਹੈ ਜੀ ਨਾਮ।
ਅੱਜ ਚੌਂਕ ਘੇਰਿਆ, ਕੀ ਕਾਰਨ ਹੈ ਜੀ?
ਚੌਂਕ ਜੀ ਅਸੀਂ ਸਾਰੇ ਪੀ ਟੈਟ ਪਾਸ ਅਧਿਆਪਕ ਹਾਂ ਜੀ ਤੇ ਅਸੀਂ ਡੀਪੀਈ ਦੀਆਂ ਪੋਸਟਾਂ ਲੰਬੇ ਸਮੇਂ ਤੋਂ ਜਿਹੜੇ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਡੀਪੀ ਭਰਤੀ ਨਹੀਂ ਕੀਤੇ ਜਾ ਰਹੇ, ਇਸ ਕਰਕੇ ਅਸੀਂ ਅੱਜ ਚੌਂਕ ਘੇਰਿਆ ਸਰਕਾਰ ਨੂੰ ਦੱਸਣ ਵਾਸਤੇ ਕਿ ਜਿਹੜੇ ਤੁਸੀਂ ਖੋਖਲੇ ਵਾਅਦੇ ਕਰਦੇ ਹੋ ਕਿ ਅਸੀਂ ਟੀਚਰਾਂ ਨੂੰ ਟੈਂਕੀਆਂ 'ਚ ਨਹੀਂ ਚੜ੍ਹਨ ਦਿੰਦੇ, ਚੌਂਕਾਂ 'ਚ ਨਹੀਂ ਖੜ੍ਹਨ ਦਿੰਦੇ, ਅਸੀਂ ਡੀਪੀ ਇੰਨੇ ਬੇਰੁਜ਼ਗਾਰ ਅੱਜ ਚੌਂਕਾਂ 'ਚ ਖੜ੍ਹੇ ਹਾਂ, ਸੜਕਾਂ 'ਤੇ ਖੜ੍ਹੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਡੀਪੀ ਦੀ ਕੋਈ ਭਰਤੀ ਨਹੀਂ ਆਈ। ਸਰਕਾਰ ਕਹਿੰਦੀ ਸੀ ਤੁਹਾਨੂੰ ਪੀਟੀਡੀਪੀ ਸਕੂਲਾਂ 'ਚ ਭਰਤੀ ਕਰਾਂਗੇ, ਸਾਨੂੰ ਕਹਿੰਦੇ ਟੈਟ ਪਾਸ ਕਰੋ। ਅਸੀਂ ਟੈਟ ਪਾਸ ਦੀ ਸ਼ਰਤ ਉਹਨਾਂ ਦੀ ਮਨਜ਼ੂਰ ਕਰਕੇ ਟੈਟ ਪਾਸ ਕਰਕੇ ਪੋਸਟਾਂ ਦੀ ਬਹੁਤ ਵੇਟ ਕੀਤੀ, ਇੰਤਜ਼ਾਰ ਕੀਤਾ, ਪਰ ਇਹਨਾਂ ਵੱਲੋਂ ਅੱਜ ਤੱਕ ਕੋਈ ਵੀ ਸਰੀਰਕ ਸਿੱਖਿਆ ਅਧਿਆਪਕ ਦੀ ਕੋਈ ਭਰਤੀ ਦਾ ਨਾਮ ਨਿਸ਼ਾਨ ਵੀ ਬਹੁਤ ਦੂਰ ਹੈ। ਇਹ ਸਕੂਲ ਨੇ ਜਿਹੜੇ ਸਰੀਰਕ ਸਿੱਖਿਆ ਅਧਿਆਪਕ ਡੀਪੀਆਂ ਵੱਲੋਂ ਖਾਲੀ ਪਏ ਨੇ। ਅਸੀਂ ਬੇਰੁਜ਼ਗਾਰ ਅਧਿਆਪਕ ਸੜਕਾਂ 'ਤੇ ਬੈਠੇ ਹਾਂ। ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਸਕੂਲ ਖਾਲੀ ਪਏ ਨੇ, ਸਾਨੂੰ ਰੁਜ਼ਗਾਰ ਦੀ ਲੋੜ ਹੈ, ਸਾਨੂੰ ਰੁਜ਼ਗਾਰ ਦਿਓ। ਅਸੀਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ, ਅੱਗੇ ਲੱਗ ਕੇ ਵੋਟਾਂ ਪਾਈਆਂ ਨੇ, ਸਾਨੂੰ ਰੁਜ਼ਗਾਰ ਦੇਵੇ, ਡੀਪੀਆਂ ਦੀ ਭਰਤੀ ਪੂਰੀ ਕਰੇ, ਡੀਪੀਆਂ ਦੀਆਂ ਵਧੀਆ ਲੈਵਲ 'ਤੇ ਪੋਸਟਾਂ ਕੱਢ ਕੇ ਸਕੂਲਾਂ ਵਿੱਚ ਭੇਜਣ ਤਾਂ ਜੋ ਆਉਣ ਵਾਲੀ ਬੇਰੁਜ਼ਗਾਰੀ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ। ਤੁਹਾਨੂੰ ਪਤਾ ਹੈ, ਜਿਵੇਂ ਸਰਕਾਰ ਕਹਿੰਦੀ ਸੀ ਅਸੀਂ ਬਾਹਰ ਜਾਣੋਂ ਰੋਕਾਂਗੇ, ਪਰ ਲੋਕ ਨਹੀਂ ਹਾਲੇ ਤੱਕ ਰੁਕ ਰਹੇ ਕਿਉਂਕਿ
ਸਰਕਾਰ ਤਾਂ ਦਾਅਵੇ ਕਰ ਰਹੀ ਲਗਾਤਾਰ ਕਿ ਨੌਕਰੀਆਂ ਬਹੁਤ ਦਿੱਤੀਆਂ ਜਾ ਰਹੀਆਂ ਨੇ।
ਸਰਕਾਰ ਦੇ ਸਾਰੇ ਦਾਅਵੇ ਝੂਠੇ ਨੇ ਜੀ। ਜੇਕਰ ਸਰਕਾਰ ਨੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਅਸੀਂ ਇੱਥੇ ਚੌਂਕਾਂ 'ਚ ਖੜ੍ਹ ਕੇ ਕੀ ਕਰਦੇ? ਸਰਕਾਰ ਨੇ ਸਾਨੂੰ ਦਿਹਾੜੀ ਕਰਨ ਲਈ ਮਜਬੂਰ ਕਰਤਾ, ਕੋਈ ਕੰਮ ਨਹੀਂ ਇਹੋ ਜਿਹਾ। ਕਹੀ ਜਾਂਦੇ ਨੇ 30,000 ਨੌਕਰੀ ਦਿੱਤੀ, ਜੇ 30,000 ਨੌਕਰੀ ਦਿੱਤੀ ਫਿਰ ਅਸੀਂ ਕਿੱਥੇ ਹਾਂ? ਅਸੀਂ ਉਹਨਾਂ 'ਚ ਕਿਉਂ ਨਹੀਂ ਹੈਗੇ? ਸਾਡੀ ਪੋਸਟ ਡੀਪੀਆਂ ਦੀ ਕਿੱਥੇ ਹੈ?
ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਹੋ?
ਅਸੀਂ ਸੰਘਰਸ਼ ਲੌਂਗ ਟਾਈਮ ਤੋਂ ਕਰ ਰਹੇ ਹਾਂ ਜੀ, 2016-17 ਤੋਂ ਸਾਡਾ ਸੰਘਰਸ਼ ਹੈ, ਪਰ ਅੱਜ ਤੱਕ ਕੋਈ ਵੀ ਡੀਪੀ ਦੀ ਪੋਸਟ ਨਹੀਂ ਆਈ ਹੈਗੀ। ਬਹੁਤ ਬੇਰੁਜ਼ਗਾਰ ਨੇ, ਕਈ ਲੋਕ ਸੁਸਾਈਡ ਕਰ ਗਏ, ਕੋਈ ਬਾਹਰ ਵਗ ਗਏ। ਕੀ ਕਰਨ ਇੱਥੇ ਪੰਜਾਬ 'ਚ ਕੋਈ ਰਹਿਣਾ ਨਹੀਂ ਚਾਹੁੰਦਾ। ਕਿਉਂ ਨਹੀਂ ਚਾਹੁੰਦਾ? ਕਿਉਂਕਿ ਰੁਜ਼ਗਾਰ ਨਹੀਂ। ਲੱਖਾਂ ਰੁਪਈਆ ਚੱਕ ਕੇ ਆੜ੍ਹਤੀਆਂ ਤੋਂ ਫੜ ਕੇ ਜ਼ਮੀਨਾਂ ਵੇਚ ਕੇ ਲੋਕਾਂ ਨੇ ਪੜ੍ਹਾਈ ਕੀਤੀ ਹੈ। ਕੋਈ ਬੀਪੀਐਡ ਕਰ ਗਿਆ, ਐਮਪੀਐਡ ਕਰ ਗਿਆ, PhD ਕਰ ਗਿਆ, ਕਿੱਥੇ ਹੈ ਸਰੀਰਕ ਸਿੱਖਿਆ ਦੀ ਜੋਬ?
ਭਗਵੰਤ ਮਾਨ ਤੋਂ ਵੱਲੋਂ ਤਾਂ ਕਿਹਾ ਗਿਆ ਸੀ ਕਿ ਬਾਹਰ ਜਾਣ ਤੋਂ ਰੋਕ ਦੂੰ ਸਾਰਿਆਂ ਨੂੰ।
ਨਹੀਂ ਨਹੀਂ ਜੀ, ਕਿੱਥੇ ਰੋਕ ਸਕਦਾ ਉਹ, ਜਦ ਪੋਸਟ ਹੀ ਨਹੀਂ ਹੈਗੀ। ਕਿਉਂ ਨਹੀਂ ਕੱਢਦਾ? ਪੋਸਟਾਂ ਕੱਢ ਦੇ, ਅਸੀਂ ਆਪੇ ਰੁਕ ਜਾਂਗੇ। ਸਾਨੇ ਬਾਹਰ ਜਾ ਕੇ ਕੀ ਕਰਨਾ ਜੇ ਸਾਨੂੰ ਇੱਥੇ ਰੁਜ਼ਗਾਰ ਮਿਲ ਜੇ।
ਅਸੀਂ ਇੱਥੇ ਰਹਿਣ ਨੂੰ ਖੁਸ਼ ਹਾਂ, ਰਹਿ ਕੇ ਰਹਿਣਾ ਚਾਹੁੰਦੇ ਹਾਂ। ਸਾਨੂੰ ਜੋਬ ਦੇ ਦੇ, ਸਾਡੀ ਡੀਪੀ ਭਰਤੀ ਕਰ ਲੈ, ਸਕੂਲਾਂ 'ਚ ਭੇਜ ਦੇ। ਉਹਦੇ ਨਾਲ ਨਾਲੇ ਤਾਂ ਇਹਨਾਂ ਨੂੰ ਮੁਹੱਲਾ ਕਲੀਨਿਕਾਂ ਤੇ ਇੰਨੇ ਪੈਸੇ ਲਾਉਣ ਦੀ ਲੋੜ ਨਹੀਂ।
ਦੀ ਓਵਰੇਜ ਹੋ ਜਾਂਦੀ ਹੈ, ਉਹਨਾਂ ਨੂੰ ਕੀ ਕਿਵੇਂ ਇਹ ਦੇਖਣਗੇ?
ਇਹ ਓਵਰਏਜ ਨੂੰ ਛੋਟ ਦੇਣੀ ਚਾਹੀਦੀ ਹੈ ਜੀ, ਕਿਉਂਕਿ ਪੋਸਟ ਹੀ ਨਹੀਂ ਆਈ। ਕਿੱਥੇ ਕੱਢੀਆਂ ਨੇ? ਪੋਸਟਾਂ ਤਾਂ ਹੈ ਹੀ ਨਹੀਂ। ਪੋਸਟਾਂ ਤਾਂ ਕੱਢਣ ਫੇਰ ਹੀ ਲੱਗਣਗੇ। ਹੁਣ ਸਾਨੂੰ ਪੋਸਟਾਂ ਨਹੀਂ ਦੇਣਗੇ, ਅਸੀਂ ਓਵਰਏਜ ਹੋ ਜਾਂਗੇ।
ਤੁਹਾਡੀ ਕਿਸੇ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ ਜੀ। ਅਸੀਂ ਕਿਹਾ ਵੀ ਸਾਨੂੰ ਮੀਟਿੰਗ ਕਰਵਾ ਦਿਓ, ਸਾਡੀ ਗੱਲ ਹੋਈ ਹੈ। ਕਹਿੰਦੇ ਸੀਐਮ ਸਾਹਿਬ ਮੀਟਿੰਗ ਨਹੀਂ ਕਰਨਾ ਚਾਹੁੰਦੇ। ਕਿਉਂ ਨਹੀਂ ਕਰਨਾ ਚਾਹੁੰਦੇ? ਵੋਟਾਂ ਵੇਲੇ ਕਿਵੇਂ ਆ ਗਏ ਉਹ ਪਿੰਡਾਂ 'ਚ? ਉਦੋਂ ਉਹਨਾਂ ਨੂੰ ਚੰਗੇ ਲੱਗਦੇ ਸੀ। ਅਸੀਂ ਖੁਦ ਪਿੰਡਾਂ 'ਚ ਜਾ ਜਾ ਕੇ ਵੋਟਾਂ ਮੰਗੀਆਂ ਨੇ ਭਗਵੰਤ ਮਾਨ ਦੀਆਂ। ਅਸੀਂ ਲੋਕਾਂ ਦੇ ਹਾੜੇ ਕੱਢੇ ਨੇ ਵੀ ਇਸ ਵਾਰ ਸਰਕਾਰ ਨੂੰ ਵੋਟਾਂ ਪਾ ਦਿਓ, ਸਰਕਾਰ ਬਣਾ ਦਿਓ, ਸਾਨੂੰ ਰੁਜ਼ਗਾਰ ਦੇਊਗੀ, ਸਾਨੂੰ ਉਮੀਦ ਸੀ। ਪਰ ਅਸੀਂ ਅੱਜ ਖੁਦ, ਸਾਨੂੰ ਖੁਦ ਪਛਤਾਵਾ ਹੈ ਕਿ ਅਸੀਂ ਗਲਤ ਸਰਕਾਰ ਚੁਣ ਲਈ, ਗਲਤ ਸਰਕਾਰ ਨੂੰ ਅਸੀਂ ਵੋਟਾਂ ਪਾ ਦੀਆਂ। ਸਾਡਾ ਹੱਕ ਕਿੱਥੇ ਹੈ? ਅਸੀਂ ਹਰ ਪੱਖੋਂ ਠੈਨੀ ਤੋਂ ਲੈ ਕੇ ਮਾਚਸ ਤੋਂ ਲੈ ਕੇ ਬੜੀ ਚੀਜ਼ ਤੱਕ ਦਾ ਟੈਕਸ ਦਿੰਦੇ ਹਾਂ। ਸਾਡਾ ਰੁਜ਼ਗਾਰ, ਸਾਡਾ ਫਿਊਚਰ ਹੀ ਸੇਫ ਨਹੀਂ ਹੈਗਾ ਇੰਡੀਆ ਆਪਣਾ ਪੰਜਾਬ ਦੇ।
ਧਰਨਾ ਕਦ ਤੱਕ ਜਾਰੀ ਰਹੂਗਾ?
ਜਾਂ ਉਹ ਸਾਡਾ ਧਰਨਾ ਉਦੋਂ ਤੱਕ ਜਾਰੀ ਜਾਰੀ ਰਹੂਗਾ ਜਦ ਤੱਕ ਸਾਨੂੰ ਸੀਐਮ ਮਾਨ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਮਿਲਦੀ ਹੈਗੀ।
ਨਾਮ ਗਗਨਦੀਪ ਆ ਜੀ, ਡੀਪੀਆਈ। ਤੇ ਪਹਿਲਾਂ ਸਾਨੂੰ ਕਿਹਾ ਗਿਆ ਵੀ ਅਸੀਂ ਪੋਸਟਾਂ ਕੱਢਾਂਗੇ, ਪੋਸਟਾਂ ਕੱਢਾਂਗੇ। ਫਿਰ ਕਹਿੰਦੇ ਤੁਸੀਂ ਜੇ ਪੋਸਟਾਂ ਕਢਾਉਣੀਆਂ ਪਹਿਲਾਂ ਪੀ ਟੈਟ ਦਿਓ, ਤੇ ਇਹਨਾਂ ਨੇ ਫਿਰ ਪੀ ਟੈਟ ਲਿਆ, ਜੋ ਕਿ ਡੀਪੀ ਵਾਸਤੇ ਨਹੀਂ ਬਣਦਾ। ਚਲੋ ਅਸੀਂ ਨੇ ਉਹ ਵੀ ਕਲੀਅਰ ਕੀਤਾ ਪੀ ਟੈਟ ਵੀ। ਅੱਜ ਪੀ ਟੈਟ ਕਲੀਅਰ ਕਰਕੇ ਸਾਨੂੰ ਫਿਰ ਧਰਨੇ ਲਾਉਣੇ ਪੈ ਰਹੇ ਨੇ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਅਸੀਂ ਖੇਡਾਂ ਵਾਸਤੇ ਬਹੁਤ ਜ਼ਿਆਦਾ ਯੋਗਦਾਨ ਕਰ ਰਹੇ ਹਾਂ, ਸਕੂਲਾਂ ਵਿੱਚ ਟੀਚਰ ਪੈਦਾ ਕਰਦੇ ਹਾਂ ਡੀਪੀਆਈ, ਇੱਕ ਪਾਸੇ ਪੋਸਟਾਂ ਨਹੀਂ ਕੱਢ ਰਹੇ ਡੀਪੀਆਈ ਦੀਆਂ, ਤਾਂ ਜੋ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪੈ ਰਿਹਾ। ਠੀਕ ਹੈ, thank you.
ਕੀ ਨਾਮ ਹੈ ਜੀ ਆਪਣਾ?
ਤੇ ਮੇਰਾ ਨਾਮ ਹੈ ਜੀ ਤੇ ਮੇਰਾ ਨਾਮ ਹੀ ਤੇਜਪਾਲ ਸਿੰਘ, ਦਿਆਲਪੁਰਾ ਮਿਰਜ਼ਾ, ਬਠਿੰਡੇ ਤੋਂ ਜੀ।
ਕੀ ਨਾਮ ਹੈ ਸਰ ਆਪਣਾ ਜੀ? ਅੱਜ ਚੌਂਕ ਘੇਰਿਆ, ਕੀ ਕਰਨਾ ਜੀ?
ਸਾਡੀਆਂ ਡੀਪੀ ਟੀਚਰ ਦੀਆਂ, ਡੀਪੀ ਯੂਨੀਅਨ ਦੀ ਮੰਗਾਂ ਜੀ ਵੀ ਸਾਡੀ 1500 ਪੋਸਟ ਦੀ ਮੰਗ ਹੈ ਜੀ। ਸਾਰੇ ਸਕੂਲ ਕਾਲਜ ਵਿਹਲੇ ਪਏ ਆ, ਉਸ ਦੇ ਬਿਹਾਫ ਤੇ ਅਸੀਂ ਅੱਜ ਧਰਨਾ ਲਾਇਆ ਜੀ।
ਕੀ ਮੰਗਾਂ ਨੇ ਆਪਣੀਆਂ?
ਆਪਣੀਆਂ ਮੰਗਾਂ ਜੀ, 1500 ਪੋਸਟ ਦੀ ਮੰਗ ਆਈ ਆਪਣੀ ਡੀਪੀ ਟੀਚਰ ਵਾਸਤੇ, ਤੇ ਉਸ ਦੇ ਬਿਹਾਫ ਤੇ ਅਸੀਂ ਮੀਟਿੰਗ ਲੈਣਾ ਚਾਹੁੰਦੇ ਹਾਂ ਸੀਐਮ ਸਾਹਿਬ ਦੀ।
ਪਹਿਲਾਂ ਕਿਹਦੇ ਮੀਟਿੰਗ ਹੋਈ ਹੈ?
ਪਹਿਲਾਂ ਹਰਜੋਤ ਸਿੰਘ ਬੈਂਸ ਨਾਲ ਇੱਕ ਵਾਰ ਮੀਟਿੰਗ ਹੋਈ ਹੈ ਜੀ। ਉਹਨਾਂ ਦਾ ਦੇਖ ਲਓ, ਕਹਿਣ ਦਾ ਤਰੀਕੇ ਦੇਖ ਲਓ, ਕਹਿੰਦੇ ਜੀ ਪਹਿਲਾਂ ਪੜ੍ਹਾਉਣ ਵਾਲੇ ਤਾਂ ਰੱਖ ਲਈਏ ਅਸੀਂ, ਸਾਨੂੰ ਤਾਂ ਟੀਚਰ ਹੀ ਨਹੀਂ ਸਮਝਦੇ, ਦੇਖ ਲਓ ਉਹ।
ਅੱਜ ਦਾ ਸੰਘਰਸ਼ ਕਦੋਂ ਜਾਰੀ ਰਹੂਗਾ?
ਅੱਜ ਦਾ ਸੰਘਰਸ਼ ਹੀ ਜਿੰਨਾ ਚਿਰ ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਨਹੀਂ ਮਿਲਦੀ, ਓਨਾ ਟਾਈਮ ਅਸੀਂ ਇੱਦਾਂ ਹੀ ਪ੍ਰੋਟੈਸਟ ਕਰਦੇ ਰਵਾਂਗੇ ਇੱਥੇ। ਭਲਾ 2 ਦਿਨ ਲੱਗੇ।
ਕਿਹਾ ਗਿਆ ਕਿ ਮੈਂ ਨੌਕਰੀ ਬਹੁਤ ਦੇ ਰਿਹਾ ਹਾਂ।
ਦੇਖੋ ਜੀ, ਸਾਨੂੰ ਤਾਂ ਗਰਾਊਂਡ ਰਿਐਲਿਟੀ ਕੁਝ ਹੋਰ ਆ, ਬਿਆਨਬਾਜ਼ੀ ਉਹਨਾਂ ਦੀ ਕੁਝ ਹੋਰ ਆ। ਸਾਨੂੰ ਤਾਂ ਕੋਈ ਨੌਕਰੀ ਦਿੰਦੀ ਨਹੀਂ, ਫਿਰ ਅਸੀਂ ਕਾਹਦੇ ਵਾਸਤੇ ਇੱਥੇ ਆਉਂਦੇ ਹਨਾ, ਜੇ ਜੌਬ ਹੀ ਦਿੱਤੀ ਹੁੰਦੀ ਉਹਨਾਂ ਦੀ।